ਮਾਂ ਦਿਵਸ ਮੌਕੇ ਜਿੱਥੇ ਦੁਨੀਆ ਭਰ 'ਚ ਲੋਕ ਆਪਣੀਆਂ ਮਾਵਾਂ ਨਾਲ ਤਸਵੀਰਾਂ ਸਾਂਝੀਆਂ ਕਰ ਇਸ ਦਿਵਸ ਨੂੰ ਮਨਾ ਰਹੇ ਨੇ, ਉੱਥੇ ਹੀ AMRITSAR ਵਿਖੇ ਕਾਂਗਰਸੀ ਉਮੀਦਵਾਰ ਗੁਰਜੀਤ ਸਿੰਘ ਔਜਲਾ ਨੇ ਆਪਣੇ ਚੋਣ ਪ੍ਰਚਾਰ ਦੌਰਾਨ ਆਪਣੀ ਮਾਤਾ ਗੁਰਮੀਤ ਕੌਰ ਦਾ ਆਸ਼ੀਰਵਾਦ ਲੈ ਕੇ ਮਦਰ ਡੇ ਦੀ ਵਧਾਈ ਦਿੱਤੀ। ਉੱਥੇ ਹੀ ਉਹਨਾਂ ਦੇ ਨਾਲ ਉਹਨਾਂ ਦੇ ਭਰਾ ਸੁਖ ਔਜਲਾ ਨਾਲ ਸਨ। ਉਹਨਾਂ ਕਿਹਾ ਕਿ ਮਾਂ ਦੀ ਕੁੱਖ ਵਿੱਚ ਪੈਦਾ ਹੋ ਕੇ ਅੱਜ ਅਸੀਂ ਇਸ ਦੁਨੀਆ ਵਿੱਚ ਹਾਂ। ਪੈਸੇ ਦੀ ਭੱਜ ਦੌੜ ਵਿੱਚ ਲੋਕ ਆਪਣੇ ਰਿਸ਼ਤੇ ਨਾਤੇ ਭੁੱਲ ਰਹੇ ਨੇ। ਮੈਂ ਲੋਕਾਂ ਨੂੰ ਅਪੀਲ ਕਰਦਾ, ਆਪਣੇ ਮਾਂ-ਬਾਪ ਨੂੰ ਨਾ ਭੁੱਲਿਓ, ਇਹਨਾਂ ਦੋਵਾਂ ਦਾ ਸਤਿਕਾਰ ਕਰੋ ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਇਸ ਦੁਨੀਆ ਵਿੱਚ ਹਾਂ। ਉਹਨਾਂ ਕਿਹਾ ਕਿ ਉਹ ਔਲਾਦ ਬਹੁਤ ਮਾੜੀ ਹੁੰਦੀ ਹੈ ਜੋ ਆਪਣੇ ਮਾਂ-ਬਾਪ ਨੂੰ ਆਸ਼ਰਮ ਵਿੱਚ ਜਾਂ ਸੜਕਾਂ ਤੇ ਛੱਡ ਦਿੰਦੇ ਨੇ। ਉਹਨਾਂ ਕਿਹਾ ਕਿ ਅੱਜ ਮੈਂ ਜਿਸ ਵੀ ਮੁਕਾਮ ਤੇ ਹਾਂ, ਮੈਂ ਆਪਣੀ ਮਾਂ ਦਾ ਆਸ਼ੀਰਵਾਦ ਲੈ ਕੇ ਇਸ ਜਗ੍ਹਾ ਤੇ ਪੁੱਜਾ। ਮੈਂ ਕੋਈ ਵੀ ਕੰਮ ਕਰਦਾ ਤੇ ਪਹਿਲਾਂ ਆਪਣੀ ਮਾਂ ਦਾ ਆਸ਼ੀਰਵਾਦ ਲੈ ਕੇ ਉਹ ਕੰਮ ਕਰਦਾ। ਉਹਨਾਂ ਕਿਹਾ ਕਿ ਹਮੇਸ਼ਾ ਹੀ ਮਾਵਾਂ ਦਾ ਆਸ਼ੀਰਵਾਦ ਆਪਣੇ ਬੱਚਿਆਂ ਦੇ ਸਿਰ ਤੇ ਬਣਿਆ ਰਹੇ।
ਮਾਵਾਂ ਠੰਡੀਆਂ ਛਾਵਾਂ, ਅੱਜ ਮਾਵਾਂ ਦਾ ਦਿਨ ਹੈ ਔਰ ਸਾਰਿਆਂ ਮਾਵਾਂ ਦਾ ਦਿਵਸ ਅੱਜ ਸਾਰੇ ਸੰਸਾਰ ਭਰ 'ਚ ਮਨਾਇਆ ਜਾ ਰਿਹਾ।
ਛਾਵਾਂ ਕੌਣ ਕਰੇ?
ਔਰ ਸਾਡੀ ਮਾਂ ਜਿਹਦੇ ਆਸ਼ੀਰਵਾਦ ਨਾਲ ਅਸੀਂ ਇੱਥੇ ਪਹੁੰਚੇ ਹਾਂ, ਪਰਮਾਤਮਾ ਸਭਨਾਂ ਦੇ ਸਿਰ ਤੇ ਮਾਵਾਂ ਦਾ ਆਸ਼ੀਰਵਾਦ ਬਰਕਰਾਰ ਰੱਖੇ।
ਹੱਥ ਉਹਨੂੰ ਕਿੱਥੇ ਲੈ ਜਾਂਦਾ?
ਅੱਜ ਇਸ ਮਾਵਾਂ ਦੇ ਦਿਨ ਤੇ ਮੈਂ ਜਿੱਥੇ ਮਾਤਾ ਜੀ ਤੋਂ ਆਸ਼ੀਰਵਾਦ ਲਿਆ, ਉੱਥੇ ਸਭਨਾਂ ਲਈ ਸ਼ੁਭ ਕਾਮਨਾਵਾਂ ਕਰਦਾ ਕਿ ਪ੍ਰਮਾਤਮਾ ਮਾਵਾਂ ਦਾ ਹਮੇਸ਼ਾ ਆਸ਼ੀਰਵਾਦ ਬਣਿਆ ਰਹੇ।
ਮਾਂ ਦਿਵਸ ਮੌਕੇ ਜਿੱਥੇ ਦੁਨੀਆ ਭਰ 'ਚ ਲੋਕ ਆਪਣੀਆਂ ਮਾਵਾਂ ਨਾਲ ਤਸਵੀਰਾਂ ਸਾਂਝੀਆਂ ਕਰ ਇਸ ਦਿਵਸ ਨੂੰ ਮਨਾ ਰਹੇ ਨੇ, ਉੱਥੇ ਹੀ AMRITSAR ਵਿਖੇ ਕਾਂਗਰਸੀ ਉਮੀਦਵਾਰ ਗੁਰਜੀਤ ਸਿੰਘ ਔਜਲਾ ਨੇ ਆਪਣੇ ਚੋਣ ਪ੍ਰਚਾਰ ਦੌਰਾਨ ਆਪਣੀ ਮਾਤਾ ਗੁਰਮੀਤ ਕੌਰ ਦਾ ਆਸ਼ੀਰਵਾਦ ਲੈ ਕੇ ਮਦਰ ਡੇ ਦੀ ਵਧਾਈ ਦਿੱਤੀ। ਉੱਥੇ ਹੀ ਉਹਨਾਂ ਦੇ ਨਾਲ ਉਹਨਾਂ ਦੇ ਭਰਾ ਸੁਖ ਔਜਲਾ ਨਾਲ ਸਨ। ਉਹਨਾਂ ਕਿਹਾ ਕਿ ਮਾਂ ਦੀ ਕੁੱਖ ਵਿੱਚ ਪੈਦਾ ਹੋ ਕੇ ਅੱਜ ਅਸੀਂ ਇਸ ਦੁਨੀਆ ਵਿੱਚ ਹਾਂ। ਪੈਸੇ ਦੀ ਭੱਜ ਦੌੜ ਵਿੱਚ ਲੋਕ ਆਪਣੇ ਰਿਸ਼ਤੇ ਨਾਤੇ ਭੁੱਲ ਰਹੇ ਨੇ। ਮੈਂ ਲੋਕਾਂ ਨੂੰ ਅਪੀਲ ਕਰਦਾ, ਆਪਣੇ ਮਾਂ-ਬਾਪ ਨੂੰ ਨਾ ਭੁੱਲਿਓ, ਇਹਨਾਂ ਦੋਵਾਂ ਦਾ ਸਤਿਕਾਰ ਕਰੋ ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਇਸ ਦੁਨੀਆ ਵਿੱਚ ਹਾਂ। ਉਹਨਾਂ ਕਿਹਾ ਕਿ ਉਹ ਔਲਾਦ ਬਹੁਤ ਮਾੜੀ ਹੁੰਦੀ ਹੈ ਜੋ ਆਪਣੇ ਮਾਂ-ਬਾਪ ਨੂੰ ਆਸ਼ਰਮ ਵਿੱਚ ਜਾਂ ਸੜਕਾਂ ਤੇ ਛੱਡ ਦਿੰਦੇ ਨੇ। ਉਹਨਾਂ ਕਿਹਾ ਕਿ ਅੱਜ ਮੈਂ ਜਿਸ ਵੀ ਮੁਕਾਮ ਤੇ ਹਾਂ, ਮੈਂ ਆਪਣੀ ਮਾਂ ਦਾ ਆਸ਼ੀਰਵਾਦ ਲੈ ਕੇ ਇਸ ਜਗ੍ਹਾ ਤੇ ਪੁੱਜਾ। ਮੈਂ ਕੋਈ ਵੀ ਕੰਮ ਕਰਦਾ ਤੇ ਪਹਿਲਾਂ ਆਪਣੀ ਮਾਂ ਦਾ ਆਸ਼ੀਰਵਾਦ ਲੈ ਕੇ ਉਹ ਕੰਮ ਕਰਦਾ। ਉਹਨਾਂ ਕਿਹਾ ਕਿ ਹਮੇਸ਼ਾ ਹੀ ਮਾਵਾਂ ਦਾ ਆਸ਼ੀਰਵਾਦ ਆਪਣੇ ਬੱਚਿਆਂ ਦੇ ਸਿਰ ਤੇ ਬਣਿਆ ਰਹੇ।
ਮਾਵਾਂ ਠੰਡੀਆਂ ਛਾਵਾਂ, ਅੱਜ ਮਾਵਾਂ ਦਾ ਦਿਨ ਹੈ ਔਰ ਸਾਰਿਆਂ ਮਾਵਾਂ ਦਾ ਦਿਵਸ ਅੱਜ ਸਾਰੇ ਸੰਸਾਰ ਭਰ 'ਚ ਮਨਾਇਆ ਜਾ ਰਿਹਾ।
ਛਾਵਾਂ ਕੌਣ ਕਰੇ?
ਔਰ ਸਾਡੀ ਮਾਂ ਜਿਹਦੇ ਆਸ਼ੀਰਵਾਦ ਨਾਲ ਅਸੀਂ ਇੱਥੇ ਪਹੁੰਚੇ ਹਾਂ, ਪਰਮਾਤਮਾ ਸਭਨਾਂ ਦੇ ਸਿਰ ਤੇ ਮਾਵਾਂ ਦਾ ਆਸ਼ੀਰਵਾਦ ਬਰਕਰਾਰ ਰੱਖੇ।
ਹੱਥ ਉਹਨੂੰ ਕਿੱਥੇ ਲੈ ਜਾਂਦਾ?
ਅੱਜ ਇਸ ਮਾਵਾਂ ਦੇ ਦਿਨ ਤੇ ਮੈਂ ਜਿੱਥੇ ਮਾਤਾ ਜੀ ਤੋਂ ਆਸ਼ੀਰਵਾਦ ਲਿਆ, ਉੱਥੇ ਸਭਨਾਂ ਲਈ ਸ਼ੁਭ ਕਾਮਨਾਵਾਂ ਕਰਦਾ ਕਿ ਪ੍ਰਮਾਤਮਾ ਮਾਵਾਂ ਦਾ ਹਮੇਸ਼ਾ ਆਸ਼ੀਰਵਾਦ ਬਣਿਆ ਰਹੇ।
ਮਾਂ ਦਿਵਸ ਮੌਕੇ ਜਿੱਥੇ ਦੁਨੀਆ ਭਰ 'ਚ ਲੋਕ ਆਪਣੀਆਂ ਮਾਵਾਂ ਨਾਲ ਤਸਵੀਰਾਂ ਸਾਂਝੀਆਂ ਕਰ ਇਸ ਦਿਵਸ ਨੂੰ ਮਨਾ ਰਹੇ ਨੇ, ਉੱਥੇ ਹੀ AMRITSAR ਵਿਖੇ ਕਾਂਗਰਸੀ ਉਮੀਦਵਾਰ ਗੁਰਜੀਤ ਸਿੰਘ ਔਜਲਾ ਨੇ ਆਪਣੇ ਚੋਣ ਪ੍ਰਚਾਰ ਦੌਰਾਨ ਆਪਣੀ ਮਾਤਾ ਗੁਰਮੀਤ ਕੌਰ ਦਾ ਆਸ਼ੀਰਵਾਦ ਲੈ ਕੇ ਮਦਰ ਡੇ ਦੀ ਵਧਾਈ ਦਿੱਤੀ। ਉੱਥੇ ਹੀ ਉਹਨਾਂ ਦੇ ਨਾਲ ਉਹਨਾਂ ਦੇ ਭਰਾ ਸੁਖ ਔਜਲਾ ਨਾਲ ਸਨ। ਉਹਨਾਂ ਕਿਹਾ ਕਿ ਮਾਂ ਦੀ ਕੁੱਖ ਵਿੱਚ ਪੈਦਾ ਹੋ ਕੇ ਅੱਜ ਅਸੀਂ ਇਸ ਦੁਨੀਆ ਵਿੱਚ ਹਾਂ। ਪੈਸੇ ਦੀ ਭੱਜ ਦੌੜ ਵਿੱਚ ਲੋਕ ਆਪਣੇ ਰਿਸ਼ਤੇ ਨਾਤੇ ਭੁੱਲ ਰਹੇ ਨੇ। ਮੈਂ ਲੋਕਾਂ ਨੂੰ ਅਪੀਲ ਕਰਦਾ, ਆਪਣੇ ਮਾਂ-ਬਾਪ ਨੂੰ ਨਾ ਭੁੱਲਿਓ, ਇਹਨਾਂ ਦੋਵਾਂ ਦਾ ਸਤਿਕਾਰ ਕਰੋ ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਇਸ ਦੁਨੀਆ ਵਿੱਚ ਹਾਂ। ਉਹਨਾਂ ਕਿਹਾ ਕਿ ਉਹ ਔਲਾਦ ਬਹੁਤ ਮਾੜੀ ਹੁੰਦੀ ਹੈ ਜੋ ਆਪਣੇ ਮਾਂ-ਬਾਪ ਨੂੰ ਆਸ਼ਰਮ ਵਿੱਚ ਜਾਂ ਸੜਕਾਂ ਤੇ ਛੱਡ ਦਿੰਦੇ ਨੇ। ਉਹਨਾਂ ਕਿਹਾ ਕਿ ਅੱਜ ਮੈਂ ਜਿਸ ਵੀ ਮੁਕਾਮ ਤੇ ਹਾਂ, ਮੈਂ ਆਪਣੀ ਮਾਂ ਦਾ ਆਸ਼ੀਰਵਾਦ ਲੈ ਕੇ ਇਸ ਜਗ੍ਹਾ ਤੇ ਪੁੱਜਾ। ਮੈਂ ਕੋਈ ਵੀ ਕੰਮ ਕਰਦਾ ਤੇ ਪਹਿਲਾਂ ਆਪਣੀ ਮਾਂ ਦਾ ਆਸ਼ੀਰਵਾਦ ਲੈ ਕੇ ਉਹ ਕੰਮ ਕਰਦਾ। ਉਹਨਾਂ ਕਿਹਾ ਕਿ ਹਮੇਸ਼ਾ ਹੀ ਮਾਵਾਂ ਦਾ ਆਸ਼ੀਰਵਾਦ ਆਪਣੇ ਬੱਚਿਆਂ ਦੇ ਸਿਰ ਤੇ ਬਣਿਆ ਰਹੇ।
ਮਾਵਾਂ ਠੰਡੀਆਂ ਛਾਵਾਂ, ਅੱਜ ਮਾਵਾਂ ਦਾ ਦਿਨ ਹੈ ਔਰ ਸਾਰਿਆਂ ਮਾਵਾਂ ਦਾ ਦਿਵਸ ਆ, ਸਾਰੇ ਸੰਸਾਰ ਭਰ 'ਚ ਮਨਾਇਆ ਜਾ ਰਿਹਾ।
ਛਾਵਾਂ ਕੌਣ ਕਰੇ?
ਔਰ ਸਾਡੀ ਮਾਂ ਜਿਹਦੇ ਆਸ਼ੀਰਵਾਦ ਨਾਲ ਅਸੀਂ ਇੱਥੇ ਪਹੁੰਚੇ ਹਾਂ, ਪਰਮਾਤਮਾ ਸਭਨਾਂ ਦੇ ਸਿਰ ਤੇ ਮਾਵਾਂ ਦਾ ਆਸ਼ੀਰਵਾਦ ਬਰਕਰਾਰ ਰੱਖੇ।
ਨਾ, ਤੁਹਾਨੂੰ ਕਿਤੇ ਨਹੀਂ ਜਾਂਦਾ।
ਅੱਜ ਇਸ ਮਾਵਾਂ ਦੇ ਦਿਨ ਤੇ ਮੈਂ ਜਿੱਥੇ ਮਾਤਾ ਜੀ ਤੋਂ ਆਸ਼ੀਰਵਾਦ ਲਿਆ, ਉੱਥੇ ਸਭਨਾਂ ਲਈ ਸ਼ੁਭ ਕਾਮਨਾਵਾਂ ਕਰਦਾ ਕਿ ਪ੍ਰਮਾਤਮਾ ਮਾਵਾਂ ਦਾ ਹਮੇਸ਼ਾ ਆਸ਼ੀਰਵਾਦ ਬਣਿਆ।